ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬੀਤੇ ਕਰਵਾ ਚੌਥ ਜਿੱਦਣ ਵਰਤ ਸੀਗਾ, ਉਸ ਦਿਨ ਇੱਕ ਬਟਾਲੇ ਦੇ ਮੰਦਭਾਗੀ ਘਟਨਾ ਵਾਪਰੀ ਸੀ। ਗੈਂਗਸਟਰਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋਈ ਤੇ ਚਾਰ ਜ਼ਖਮੀ ਹੋਏ ਸਨ। ਇਸੇ ਨੂੰ ਲੈ ਕੇ ਅੱਜ ਬਟਾਲਾ ਦੇ ਵਿੱਚ ਬੰਦ ਦੀ ਕਾਲ ਦਿੱਤੀ ਗਈ ਸੀ ਕਾਂਗਰਸ ਪਾਰਟੀ ਵੱਲੋਂ, ਪਰ ਇੱਥੇ ਵੇਖਣ ਨੂੰ ਮਿਲਿਆ ਹੈ ਕਿ ਅਸੀਂ ਗਾਂਧੀ ਚੌਂਕ ਬਟਾਲਾ 'ਚ ਖੜ੍ਹੇ ਹਾਂ, ਬਹੁਤ ਹੀ ਰਸ਼ ਹੈ ਇੱਥੇ। ਇੱਥੇ ਵੇਖਣ ਨੂੰ ਮਿਲਿਆ ਕਿ ਇਕੱਲੀ ਕਾਂਗਰਸ ਨਹੀਂ, ਸਾਰੀਆਂ ਹੀ ਪਾਰਟੀਆਂ ਅਤੇ ਸਮਾਜ ਸੇਵੀ ਸੰਸਥਾਵਾਂ ਨੇ ਮਿਲ ਕੇ ਇਸ ਬੰਦ ਨੂੰ ਪੂਰਾ ਸਮਰਥਨ ਦਿੱਤਾ ਹੈ। ਇਸ ਵਕਤ ਬਟਾਲਾ ਪੂਰਾ ਬੰਦ ਨਜ਼ਰ ਆ ਰਿਹਾ ਹੈ। ਇਸ ਮੌਕੇ ਬੋਲਦੇ ਹੋਏ ਲੀਡਰਾਂ ਨੇ ਇੱਕ ਸੁਰ ਵਿੱਚ ਕਿਹਾ ਕਿ ਅਸੀਂ ਇਸ ਮਾਮਲੇ ਦੇ ਵਿੱਚ ਇਕਜੁੱਟ ਹਾਂ ਅਤੇ ਬਟਾਲਾ ਦੇ ਵਿੱਚ ਅਮਨ ਸ਼ਾਂਤੀ ਚਾਹੁੰਦੇ ਹਾਂ। ਇਹ ਗੈਂਗਵਾਰ ਖਤਮ ਹੋਣੀ ਚਾਹੀਦੀ ਆ ਔਰ ਨੱਥ ਪੈਣੀ ਚਾਹੀਦੀ ਹੈ ਗੈਂਗਸਟਰਾਂ ਤੇ, ਤਾਂ ਜੋ ਬਟਾਲਾ ਜਿਹੜਾ ਆ ਅਮਨ ਅਮਾਨ ਨਾਲ ਆਪਣੀ ਜ਼ਿੰਦਗੀ ਜੀ ਸਕੇ। ਮੌਕੇ ਲੀਡਰਾਂ ਨੇ ਕਿਹਾ ਕਿ ਅਸੀਂ ਬੇਸ਼ੱਕ ਵੱਖ-ਵੱਖ ਪਾਰਟੀ ਦੇ ਹਾਂ, ਪਰ ਇਸ ਮੁੱਦੇ ਤੇ ਅਸੀਂ ਆਪਣੇ ਬਟਾਲਾ ਦੀ ਅਮਨ ਸ਼ਾਂਤੀ ਲਈ ਇਕਜੁੱਟ ਹਾਂ। ਜੇ ਅੱਗੇ ਚੱਲ ਕੇ ਵੀ ਸਾਨੂੰ ਹੋਰ ਤਿੱਖਾ ਸੰਘਰਸ਼ ਕਰਨਾ ਪਿਆ ਤੇ ਕਰਾਂਗੇ। ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਕਿਹਾ ਕਿ ਇਸ ਗੱਲ ਤੇ ਉਹਨਾਂ ਨੇ ਖੁੱਲ੍ਹੀ ਚੇਤਾਵਨੀ ਵੀ ਦਿੱਤੀ ਹੈ ਤੇ ਕਿਹਾ ਹੈ ਕਿ ਇਸ ਗੱਲ ਤੇ ਰੋਕ ਲਾਈ ਜਾਏ ਤਾਂ ਜੋ ਇਹ ਗੈਂਗਸਟਰਵਾਦ ਖਤਮ ਹੋ ਸਕੇ। ਇੱਕ ਮਾਂ ਦਾ ਇਕਲੌਤਾ ਪੁੱਤ, ਜਿਹਦਾ ਪਹਿਲਾਂ ਹੀ ਬਾਪ ਦੀ ਡੈਥ ਹੋ ਚੁੱਕੀ ਸੀ, ਕਨਮ ਮਹਾਜਨ, ਜੋ ਕਿ ਬਟਾਲੇ ਦਾ ਹੀ ਲੜਕਾ ਜਿਹੜਾ ਆ, ਜਿਹਦੀ ਡੈਥ ਹੋਈ ਆ ਬਿਨਾਂ ਕਾਰਨ, ਉਹਦਾ ਨਾ ਕਿਸੇ ਨਾਲ ਕੋਈ ਤਲਕ ਸੀ, ਇੱਕ ਖੜੇ ਹੋਣ ਕਰਕੇ ਉਸ ਬੱਚੇ ਦੀ ਡੈਥ ਹੋਈ ਆ। ਉਹਦੀ ਡੈਥ ਦੇ ਰੋਸ ਵਿੱਚ ਅੱਜ ਬਟਾਲਾ ਦੇ ਵਿੱਚ ਗਾਂਧੀ ਚੌਂਕ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਆ। ਸੋ ਸਾਰੇ ਹੀ ਲੀਡਰਾਂ ਦਾ, ਸਾਰੀਆਂ ਹੀ ਪਾਰਟੀਆਂ ਦਾ ਇਹੀ ਕਹਿਣਾ ਕਿ ਬਟਾਲਾ 'ਚ ਅਮਨ ਸ਼ਾਂਤੀ ਕਾਇਮ ਰੱਖੀ।
ਸ਼ਮੀ ਸ਼ਰਮਾ, ਸ਼੍ਰੋਮਣੀ ਅਕਾਲੀ ਦਲ ਤੋਂ ਸਿਟੀ ਪ੍ਰਧਾਨ ਬਟਾਲਾ। ਜੋ ਅੱਜ ਦਾ ਧਰਨਾ ਲੱਗਾ ਹੈ, ਇਹ ਬੜੀ ਹੀ ਮੰਦਯੋਗ ਘਟਨਾ ਹੋਈ ਹੈ ਕਿ ਜੋ ਬਟਾਲੇ 'ਚ ਆਏ ਹੀ ਦਿਨ ਕੋਈ ਤੇ ਕੋਈ ਕਾਂਡ, ਕੋਈ ਫਰੋਤੀ, ਕੋਈ ਗੈਂਗਸਟਰੀ, ਕੋਈ ਕਤਲੇਆਮ ਚੱਲਦਾ ਰਹਿੰਦਾ ਹੈ। ਇਹ ਸਾਰੇ ਤੋਂ ਦੁਖੀ ਹੋ ਕੇ ਇੱਥੇ ਸਾਰੀਆਂ ਪਾਰਟੀਆਂ ਮੌਜੂਦ ਹਨ, ਸਿਵਾ ਇੱਕ ਬੋਕਰ ਦੀ ਪਾਰਟੀ ਤੋਂ ਇਲਾਵਾ। ਇਹਨਾਂ ਨੇ ਪੰਜਾਬ 'ਚ ਬੁਰਾ ਹਾਲ ਕਰ ਛੱਡਿਆ ਦਾ ਹੈ। ਕੋਈ ਵੀ ਵਰਗ ਮਿਡਲ ਹੋਏ, ਉੱਚਾ ਹੋਏ, ਕੋਈ ਵੀ ਵਰਗ ਖੁਸ਼ ਨਹੀਂ ਆ। ਕਿਸੇ ਨੂੰ ਤੇ ਕਿਸੇ ਨੂੰ ਸਮੱਸਿਆ ਰਹਿੰਦੀ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਕੋਈ ਪੰਜਾਬ ਦੇ ਹਾਲਾਤ ਜਾਣੋ ਆ ਕੇ। ਆਪਣੇ ਘਰ ਬੈਠਿਆ ਹੀ ਕਹੀ ਜਾਂਦੇ ਹੋ ਕਿ ਬਟਾਲਾ 'ਚ ਸ਼ਾਂਤੀ ਹੈ, ਪੰਜਾਬ 'ਚ ਸ਼ਾਂਤੀ ਹੈ। ਮੈਨੂੰ ਦਿਲ ਤੇ ਹੱਥ ਰੱਖ ਕੇ ਇਹਨਾਂ ਦੇ ਵਲੰਟੀਅਰਾਂ ਨੂੰ ਪੁੱਛਦਾ ਹਾਂ, ਆਪਣੇ ਦਿਲ ਤੇ ਹੱਥ ਰੱਖ ਕੇ ਦੱਸਿਓ ਯਾਰ, ਸੱਚੀ ਸ਼ਾਂਤੀ ਆ? ਸੱਚੀ ਮੇਰਾ ਪੰਜਾਬ ਦਾ ਹਾਲਾਤ ਇਦਾਂ ਹੀ? ਉਹ ਇਦਾਂ ਤੇ ਯੂਪੀ ਬਿਹਾਰ ਵੀ ਨਹੀਂ ਹੁੰਦਾ ਜਿੱਦਾਂ ਦਾ ਤੁਸੀਂ ਮੇਰਾ ਪੰਜਾਬ ਕਰ ਛੜਿਆ ਹੋਏ। ਸ਼ਰਮ ਕਰੋ। ਮੈਂ ਕਦੀ ਕਿਸੇ ਦੇ ਖਿਲਾਫ ਨਹੀਂ ਹਾਂ ਬੋਲਦਾ, ਆਪਣੀ ਪਾਰਟੀ ਦਾ ਵਰਕਰ ਹਾਂ, ਆਪਣੀ ਪਾਰਟੀ ਦੇ ਕੰਮ ਕਰਾਉਣਾ ਹਾਂ, ਪਰ ਜਿੱਦਾਂ ਦੇ ਪੰਜਾਬ ਦੇ ਹਾਲਾਤ ਹੋ ਗਏ ਆ ਨਾ, ਮੈਂ ਪਾਰਟੀ ਬਾਜੀ ਦੇ ਉੱਤੇ ਇੱਕ ਇਨਸਾਨੀਅਤ ਤੌਰ ਤੇ, ਪਰ ਇਹਨਾਂ ਨੇ ਬੇੜਾ ਗਰਕ ਕਰ ਛੜਿਆ ਬੋਕਰ ਵਾਲਿਆਂ ਨੇ। ਇਹਨਾਂ ਨੇ ਪੰਜਾਬ ਦੇ ਉਹ ਮੈਂ ਬਾਕੀ ਸਟੇਟਾਂ ਵਾਲਿਆਂ ਨੂੰ ਵੀ ਕਹਿੰਦਾ ਕਿ ਪੰਜਾਬ 'ਚ ਹਾਲਾਤ ਵੇਖ ਲਿਓ, ਇਹਨਾਂ ਦੇ ਝੂਠੇ ਵਾਅਦਿਆਂ 'ਚ ਨਾ ਆ ਜਿਓ, ਇਹਨਾਂ ਨੇ ਬਦਲਾਅ ਲਿਆਉਣਾ ਜੇ। ਬਦਲਾਅ ਬੇੜਾ ਗਰਕ ਕਰ ਛੜਿਆ ਮੇਰੇ ਪੰਜਾਬ ਦਾ। ਬਦਲਾਅ ਵੇਖ ਲਓ, ਕੋਈ ਵਰਕ ਖੁਸ਼ੀ ਨਹੀਂ ਆ। ਗੈਂਗਸਟਰ ਇੰਨਾ ਵੱਧ ਚੁੱਕਿਆ ਹੈ, ਕੋਈ ਪਤਾ ਨਹੀਂ ਕਿ ਅੱਜ ਮੈਂ ਬੋਲਣ ਡਿਆ ਕਿ ਕੱਲ ਮੈਂ ਵੀ ਰਹਿਣਾ ਕਿ ਨਹੀਂ ਰਹਿਣਾ, ਪਰ ਮੈਨੂੰ ਕੰਮ ਨਹੀਂ ਹੈ, ਜਾਣਾ ਤੇ ਹੈਗਾ ਵਾ। ਉਹ ਪਰ ਨਿਰਦੋਸ਼ ਲੋਕਾਂ ਨੂੰ ਮਾਰੀ ਜਾਂਦੇ ਓਏ। ਉਹ ਦੂਜੇ ਮੈਂ ਲੀਡਰਾਂ ਨੂੰ ਦੇਣਾ ਵਾ, ਜਾਗੋ ਜਾਗੋ, ਇੱਕ ਦਿਨ ਤੇ ਇੱਕ ਦਿਨ ਸਰਕਾਰ ਜਾਣੀ ਜਾਣੀ ਆ। ਹੁਣ ਨਹੀਂ ਜਾਏਗੀ, ਸਤਾਈ ਜਾਏਗੀ, ਸਤਾਈ ਬੱਤੀ ਜਾਣੀ। ਉਹ ਲੋਕਾਂ ਨੇ ਤੁਹਾਨੂੰ ਪਾਣੀ ਨਹੀਂ ਪੁੱਛਿਆ ਕਰਨਾ, ਢੇਮਾਂ ਮਾਰਿਆ ਕਰਨੀਆਂ ਜੇ। ਉਹ ਤੁਸੀਂ ਕੀ ਕਰ ਛੜਿਆ ਪੰਜਾਬ ਦਾ ਹਾਲ? ਉਹ ਬੇਨਤੀ ਕਰੋ, ਜ਼ਮੀਰ ਜਗਾ ਲਓ, ਅਸੀਂ ਸਾਰੇ ਤੁਹਾਡਾ ਸਾਥ ਦੇਵਾਂਗਾ। ਉਹ ਗੈਂਗਸਟਰ ਮੁਕਾ ਦਿਓ। ਅੱਜ ਸਾਡੇ ਬੱਚਿਆਂ ਦੀ ਵਾਰੀ ਹੈ, ਕੱਲ ਤੁਹਾਡੇ ਬੱਚਿਆਂ ਦੀ ਵੀ ਵਾਰੀ ਆਉਣੀ ਜੇ। ਉਹ ਜਾਗ ਜੋ। ਮੈਂ ਪਤਾ ਨਹੀਂ ਮੈਂ ਅਕਾਲੀ ਦਲ ਦਾ, ਪਰ ਫਿਰ ਮੈਂ ਜੋਗੀ ਕਹਿੰਦਾ ਨੇ ਯੂਪੀ ਬਿਹਾਰ ਉਹਨੇ ਸੁਧਾਰ ਛੜਿਆ ਦਾ। ਲੋਕੀ ਕਿਉਂ ਅੱਜ ਪੰਜਾਬ ਵਾਲੇ ਜੋਗੀ ਕਰਨ ਦੇ ਆ? ਕਿਉਂ ਪੁਰਾਣੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰਨ ਦੇ ਆ? ਉਹ ਇਸੇ ਕਰਕੇ ਕਰਨ ਦੇ ਆ। ਉਹ ਭਾਈਚਾਰੇ ਵਿੱਚ ਹੁੰਦਾ ਸੀ, ਕੋਈ ਨਿੱਕਿਆਂ ਮੋਟਿਆਂ ਹੁੰਦੇ ਸੀ, ਕੋਈ ਇਦਾਂ ਗੈਂਗਸਟਰ ਨਹੀਂ ਹੁੰਦਾ ਹੁੰਦਾ। ਮੈਂ ਪਲੀਜ਼ ਬੇਨਤੀ ਕਰਦਾ ਕਿ ਹਜੇ ਵੀ ਜਾਗ ਜੋ ਲੀਡਰੋ, ਹਜੇ ਵੀ ਜਾਗ ਜੋ। ਤੁਹਾਨੂੰ ਕਹਿੰਦੇ ਪਾਣੀ ਦਾ ਘੁੱਟ ਨਹੀਂ, ਤੁਹਾਨੂੰ ਰਾਹ 'ਚ ਵੱਟੇ ਮਾਰਿਆ ਕਰਨੇ ਜੇ। ਇਹ ਮੇਰੀ ਗੱਲ ਨੋਟ ਕਰ ਲਿਓ ਆਮ ਆਦਮੀ ਪਾਰਟੀ ਵਾਲਿਓ। ਜਨਮ ਘਰ 'ਚ ਜਵਾਨ ਪੁੱਤ ਮਰਿਆ ਹੋਏ, ਉਹ ਪੁੱਤ ਇਕੱਲੇ ਇੱਕ ਪਰਿਵਾਰ ਦਾ ਸੀ, ਉਹ ਪੂਰੇ ਬਟਾਲੇ ਦਾ ਪੁੱਤ ਸੀ। ਇਹਨਾਂ ਨੂੰ ਸ਼ਰਮ ਚਾਹੀਦੀ ਸੀ ਕਿ ਅੱਜ ਸਾਰਾ ਜਦੋਂ ਘਰ 'ਚ ਕੋਈ ਜੀ ਮਰ ਜੇ ਤੇ ਦੁਕਾਨਾਂ ਖੋਲ ਲਈਦੀਆਂ, ਇੱਕ ਦਿਨ ਇਹਨਾਂ ਨੇ ਕਰੋੜਾਪਤੀ ਹੋ ਜਾਣਾ। ਓਏ ਸ਼ਰਮ ਕਰਦੇ, ਜਾਗਦੇ, ਉਹ ਪੁਲਿਸ ਨੂੰ ਜਗਾਉਂਦੇ ਆ ਕੇ ਸਾਡੇ ਨਾਲ ਖੜ ਕੇ ਕਿ ਜਾਗੋ ਵੇ ਜਾਗੋ, ਕਿ ਇਹਦਾ ਪੁੱਤ ਮਰ ਗਿਆ, ਤੁਸੀਂ ਕਾਹਦੀਆਂ ਵਰਦੀਆਂ ਪਾਈ ਦੀਆਂ ਇੱਥੇ? ਪਰ ਇਹਨਾਂ ਨੇ ਨਹੀਂ ਕੀਤਾ। ਇਹਨਾਂ ਨੇ ਸਿਰਫ ਆਪਣੀਆਂ ਵੋਟਾਂ, ਆਪਣੀ ਲੀਡਰ ਉਹ ਉੱਤੇ ਮੈਸੇਜ ਜਾਣਾ ਸੀ ਕਿ ਮਾੜਾ ਹੋਣਾ ਸਭ ਕੁਝ, ਉਹਦੇ ਵਾਸਤੇ ਅਪੀਲ ਕਰਤੀ ਵੀ ਸਾਡੇ ਅਮਨ ਸ਼ਾਂਤੀ ਬਣਾਈ ਰੱਖੋ। ਕਾਹਦੀ ਅਮਨ ਸ਼ਾਂਤੀ ਬਣਾਈ ਰੱਖੋ ਓਏ? ਉਹ ਇੱਕ ਜਵਾਨ ਪੁੱਤ ਮਰ ਗਿਆ ਕਿਸੇ ਦਾ, ਤੁਸੀਂ ਅਮਨ ਸ਼ਾਂਤੀ ਲੱਭਦੇ ਹੋ। ਉਹ ਜਾਗੋ, ਇਹ ਮਤ ਸੋਚੋ ਕਿ ਤੁਹਾਡਾ ਪਤਾ ਨਹੀਂ ਚੱਲਣ ਦਿਆ ਦੁਨੀਆ ਨੂੰ। ਇਹ ਮਤ ਸੋਚੋ ਕਿ ਤੁਸੀਂ ਉੱਤੇ ਲੋਲੋ ਪੁਲੀਆਂ ਕਰਕੇ ਬੋਰਡ ਬੂਡ ਲਗਾ ਕੇ ਤੇ ਤੁਹਾਡੀ ਸੰਗ। ਉਹ ਜਾਗੋ, ਪਿੰਡਾਂ 'ਚ ਜਾਗੋ, ਉਹ ਲੋਕ ਤੁਹਾਨੂੰ ਡੀਕਣ ਦੇ ਓਏ, ਉਹ ਤੁਹਾਨੂੰ ਵੱਟੇ ਮਾਰਦੇ ਲੋਕਾਂ ਨੇ। ਪਰ ਹਜੇ ਵੀ ਵਕਤ ਹੈਗਾ ਜੇ, ਅਸੀਂ ਵੀ ਤੁਹਾਡਾ ਸਾਰਾ ਸਾਥ ਦਿੰਦੇ ਆ। ਉਹ ਜਾਗੋ, ਇਹ ਗੈਂਗਸਟਰ ਖਤਮ ਕਰ ਦੋ। ਏ ਉਹ ਨਸ਼ਾ ਤੇ ਤੁਸੀਂ ਮੈਨੂੰ ਪਤਾ ਤੁਹਾਡੇ ਕੋਈ ਵੱਸ ਦੀ ਗੱਲ ਨਹੀਂ, ਉਹ ਤੇ ਤੁਸੀਂ ਕਰਨਾ ਨਹੀਂ। ਉਹ ਜਿਹੜੀ ਨਵੀਂ ਪੀੜ੍ਹੀ ਚਲਾ ਛੜੀ ਗੈਂਗਸਟਰ ਦੀ, ਇਹ ਤੇ ਖਤਮ ਕਰ ਦੋ।
ਅੱਜ ਜਿਹੜਾ ਬਟਾਲਾ ਬੰਦ ਆਲ ਪਾਰਟੀ ਦੇ ਲੋਕਾਂ ਨੂੰ ਮੈਸੇਜ ਦਿੱਤਾ ਕਿ ਸਾਰੀਆਂ ਪਾਰਟੀਆਂ ਇਕੱਠੇ ਹੋ ਕੇ ਬਟਾਲਾ ਬੰਦ ਦੀ ਕਾਲ ਦਿੱਤੀ ਹੈ। ਇਹ ਜਿਹੜੇ ਦੋ ਤਿੰਨ ਦਿਨ ਪਹਿਲੋਂ ਕਰਵਾ ਚੌਥ ਵਾਲੇ ਦਿਨ ਬਟਾਲੇ ਦੇ ਵਿੱਚ ਅੰਧਾ ਧੁੰਦ ਫਾਇਰਿੰਗ ਹੋਈ ਹੈ, ਜਿਹਦੇ 'ਚ ਦੋ ਨੌਜਵਾਨ ਮਾਰੇ ਗਏ ਆ ਤੇ ਚਾਰ ਫੱਟੜ ਹੋ ਗਏ ਆ। ਇਹ ਸਰਕਾਰ ਦਾ ਬੜਾ ਵੱਡਾ ਫੇਲੀਅਰ ਆ। ਸਰਕਾਰ ਦਾ ਪਹਿਲਾ ਮੁੱਢਲਾ ਫਰਜ਼ ਹੁੰਦਾ ਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ, ਜਿਹੜੀ ਕਿ ਬਿਲਕੁਲ ਸਰਕਾਰ ਕੋਲੋਂ ਇਹ ਹੋ ਨਹੀਂ ਰਿਹਾ। ਹਰ ਸਾਰੇ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਲਾਅ ਐਂਡ ਆਰਡਰ ਦੇ ਬਹੁਤ ਮਾੜੇ ਨੇ। ਖਾਸ ਕਰਕੇ ਸਾਡੇ ਬਟਾਲੇ ਦੇ ਵਿੱਚ ਇੰਨੀ ਦਹਿਸ਼ਤ ਹੈ ਕਿ ਹਰ ਦੁਕਾਨਦਾਰ, ਹਰ ਫੈਕਟਰੀ ਮਾਲਕ ਈਵਨ ਕਿ ਲੋਕੀ ਘਰਾਂ ਦੇ ਵਿੱਚ ਵੀ ਸੇਫ ਨਹੀਂ ਗੇ। ਅੱਜ ਲੋਕਾਂ ਦੇ ਵਿੱਚ ਬੜਾ ਡਰ ਦਾ, ਸਹਿਮ ਦਾ ਮਾਹੌਲ ਪਾਇਆ ਜਾ ਰਿਹਾ। ਇਸ ਕਰਕੇ ਸਾਰੇ ਹੀ ਲੋਕਾਂ ਨੇ ਰਲ ਕੇ, ਸਾਰੀਆਂ ਪਾਰਟੀਆਂ ਨੇ ਬੰਦ ਦੀ ਕਾਲ ਦਿੱਤੀ ਸੀ, ਜਿਹੜਾ ਕਿ ਸਾਰੇ ਦੁਕਾਨਦਾਰਾਂ ਨੇ ਬਹੁਤ ਜ਼ਿਆਦਾ ਸਾਡਾ ਸਮਰਥਨ ਕੀਤਾ ਤੇ ਸਾਰਿਆਂ ਰੋਸ ਵਜੋਂ ਦੁਕਾਨਾਂ ਬਾਜ਼ਾਰ ਬੰਦ ਰੱਖੇ ਨੇ। ਅਸੀਂ ਉਹਨਾਂ ਸਾਰੇ ਦੁਕਾਨਦਾਰਾਂ ਦਾ ਧੰਨਵਾਦ ਕਰਦੇ ਹਾਂ। ਤੇ ਆਮ ਪਾਰਟੀ ਵਾਲੇ ਜਿਹੜੇ ਐਮਐਲਏ ਸਾਹਿਬ ਤੇ ਇਹਨਾਂ ਦੇ ਵਰਕਰ ਨੇ, ਇਹ ਲੋਕਾਂ 'ਚ ਰੌਲਾ ਪਾ ਰਹੇ, ਪੁਲਿਸ ਰੌਲਾ ਪਾ ਰਹੀ ਹੈ ਕਿ ਦੁਕਾਨਾਂ ਖੋਲੋ। ਵੇਖੋ, ਇਹਨਾਂ ਦਾ ਤੇ ਉਹ ਹਾਲ ਆ ਕਿ ਨਾਲੇ ਕੁੱਟਣਾ ਨਾਲੇ ਰੋਣ ਵੀ ਨਹੀਂ ਦੇਣਾ। ਇਹ ਤੇ ਰੋਸ ਵੀ ਨਹੀਂ ਕਰਨ ਦੇ ਰਹੇ ਕਿ ਤੁਹਾਨੂੰ ਰੋਸ ਵੀ ਨਹੀਂ ਕਰਨ ਦੇਣਾ। ਪਰ ਅੱਜ ਤੋਂ ਥੋੜੇ ਦਿਨ ਪਹਿਲਾਂ ਕਿਸੇ ਚੈਨਲ ਵਾਲੇ ਨੇ ਸਾਰੇ ਹੀ ਸ਼ਹਿਰ ਦੇ ਵਿੱਚ ਫਿਰ ਕੇ ਵਿਖਾਇਆ ਸੀਗਾ ਕਿ ਕਿਸੇ ਵੀ ਚੌਂਕ ਦੇ ਵਿੱਚ ਕੋਈ ਵੀ ਨਾਕਾ ਨਹੀਂਗਾ, ਕੋਈ ਇੱਕ ਪੁਲਿਸ ਵਾਲਾ ਵੀ ਨਹੀਂ ਦਿਸ ਰਿਹਾ ਸੀਗਾ। ਪਰ ਫਿਰ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਇਹ ਕੁੰਭਕਰਨ ਦੀ ਨੀਂਦ ਸੁੱਤੀ ਸੀ ਤੇ ਉਦੋਂ ਬਾਅਦ ਹੀ ਸਗੋਂ ਦੋ ਦਿਨ ਬਾਅਦ ਐਡਾ ਵੱਡਾ ਬਟਾਲੇ 'ਚ ਕਾਂਡ ਹੋ ਗਿਆ, ਜਿਹਦੇ ਨਾਲ ਸਾਰੇ ਹੀ ਬਟਾਲੇ ਦੇ ਲੋਕ, ਪੰਜਾਬ ਦੇ ਲੋਕ ਇੰਨੇ ਦੁਖੀ ਨੇ ਕਿ ਉਹ ਅੱਜ ਰੋਸ ਵਜੋਂ ਸ਼ਹਿਰ ਬੰਦ ਦੀ ਕਾਲ ਦਿੱਤੀ ਸਾਰੀਆਂ ਪਾਰਟੀਆਂ ਨੇ ਤੇ ਉਹ ਬਹੁਤ ਹੀ ਲੋਕਾਂ ਨੇ ਸਾਥ ਦਿੱਤਾ। ਅੱਜ ਵੇਖੋ, ਸਾਰਾ ਬਾਜ਼ਾਰ ਬੰਦ ਆ। ਅਸੀਂ ਹੋ ਲੋਕਾਂ ਦੇ ਬਹੁਤ ਧੰਨਵਾਦੀ ਹਾਂ। ਜੈ ਹਿੰਦ।
ਸ਼ੁੱਕਰਵਾਰ ਕਰਵਾ ਚੌਥ ਵਾਲੇ ਦਿਨ ਜੋ ਮੰਦਭਾਗੀ ਘਟਨਾ ਬਟਾਲੇ ਸ਼ਹਿਰ 'ਚ ਵਾਪਰੀ ਆ, ਉਹ ਟੋਟਲ ਹੀ ਸਰਕਾਰ ਦਾ, ਪੁਲਿਸ ਪ੍ਰਸ਼ਾਸਨ ਦਾ ਫੇਲਿਅਰ ਆ, ਜਿਸ ਵਿੱਚ ਦੋ ਨਿਰਦੋਸ਼ਾਂ ਦੀ ਹੱਤਿਆ ਹੋ ਗਈ ਹੈ, ਜਿਨ੍ਹਾਂ ਵਿੱਚ ਇੱਕ ਚੌਵੀ ਵਰਸ਼ੀ ਕੰਨਮ ਮਹਾਜਨ ਸੀ। ਅੱਜ ਸਾਰਾ ਬਟਾਲਾ ਬਿਨਾਂ ਕਿਸੇ ਇੱਕ ਸੰਗਠਨ ਦੇ ਸਾਰੇ ਸਾਂਝੇ ਤੌਰ ਤੇ, ਸਰਬਦਲੀय ਤੌਰ ਤੇ ਅੱਜ ਇਕੱਠੇ ਹੋਏ ਆ ਉਸ ਨੂੰ ਇਨਸਾਫ ਦਿਵਾਉਣ ਲਈ ਅਤੇ ਸ਼ਹਿਰ ਨੂੰ ਦੱਸਣ ਵਾਸਤੇ ਕਿ ਸ਼ਹਿਰ 'ਚ ਕੀ ਕਤਲੋ ਗਾਰਤ ਚੱਲ ਰਹੀ ਹੈ। ਅਸੀਂ ਅੱਜ ਬਟਾਲੇ ਬੰਦ ਦੀ ਕਾਲ ਦਿੱਤੀ ਹੈ, ਸਾਰਿਆਂ ਨੂੰ ਸਮੂਹਿਕ ਤੌਰ ਤੇ ਦਿੱਤੀ ਹੈ, ਨਾ ਕਿ ਕਿਸੇ ਇੱਕ ਪਾਰਟੀ, ਇੱਕ ਸੰਸਥਾ ਵੱਲੋਂ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਬਟਾਲੇ 'ਚ ਅਮਨ ਸ਼ਾਂਤੀ ਜਲਦ ਆਵੇ, ਨਾ ਕਿ ਫੇਸਬੁੱਕਾਂ ਤੇ ਬਹਿ ਕੇ ਸਰਕਾਰ ਦੇ ਨੁਮਾਇੰਦੇ ਕਹਿ ਰਹੇ ਆ ਕਿ ਬਟਾਲੇ 'ਚ ਬਹੁਤ ਅਮਨ ਸ਼ਾਂਤੀ ਹੈ, ਜਦ ਕਿ ਇੱਦਾਂ ਦੀ ਜ਼ਮੀਨੀ ਹਕੀਕਤ ਕੋਸੋਂ ਦੂਰ ਹੈ। ਅੱਜ ਉਸ ਲੜਕੇ ਦੀ ਹੱਤਿਆ ਤੇ ਇਹਨਾਂ ਦੇ ਪਰਿਵਾਰ ਵਿੱਚੋਂ ਕਿਸੇ ਨੇ ਦੁੱਖ ਮਨਾਉਣਾ ਨਹੀਂ ਸਮਝਿਆ, ਨਾ ਉਹਦੇ ਸੰਸਕਾਰ ਤੇ ਪਹੁੰਚੇ ਆ। ਅੱਜ ਕੁਛ ਸ਼ਰਾਰਤੀ ਤੱਤਵ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਕਿ ਤੁਸੀਂ ਦੁਕਾਨਾਂ ਖੋਲੋ, ਜਦ ਕਿ ਅਸੀਂ ਸਾਰੇ ਸਮੁੱਚੇ ਤੌਰ ਤੇ ਅੱਜ ਬੰਦ ਦੇ ਸਮਰਥਨ ਚ ਆਏ ਆ ਅਤੇ ਬੰਦ ਦੀ ਕਾਲ ਨੂੰ ਹੁੰਗਾਰਾ ਸ਼ਹਿਰ ਵਾਸੀਆਂ ਨੇ ਆਪ ਦਿੱਤਾ। ਫਿਰੌਤੀਆਂ ਤੋਂ ਔਖੇ ਹੋ ਚੁੱਕੇ ਨੇ ਵਪਾਰੀ ਸਾਰੇ, ਜਨਤਕ ਜਨਤਾ ਇਹਨਾਂ ਦੇ ਮਨਸੂਬੇ ਪਛਾਣ ਚੁੱਕੀ ਹੈ। ਪਹਿਲੀ ਵਾਰੀ ਹੋਇਆ ਕਿ ਲੋਕ ਸੜਕਾਂ ਤੇ ਨੇ, ਐਮਐਲਏ ਸਾਹਿਬ ਗੈਂਗਸਟਰਾਂ ਦੇ ਸਮਰਥਨ ਵਿੱਚ ਕਹਿ ਰਹੇ ਨੇ ਦੁਕਾਨਾਂ ਖੋਲੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਮਨ ਸ਼ਾਂਤੀ ਹੈ, ਤਿਉਹਾਰ ਹੈ। ਤਿਉਹਾਰਾਂ ਵਾਲੇ ਦਿਨ ਗੋਲੀ ਚੱਲ ਸਕਦੀ ਹੈ, ਕਿਸੇ ਮਾਂ ਦਾ ਪੁੱਤ ਮਰ ਸਕਦਾ, ਤੇ ਇਹ ਕਿੱਦਾਂ ਕਹਿ ਸਕਦਾ ਕਿ ਤਿਉਹਾਰ ਹੈ ਤੇ ਤੁਸੀਂ ਦੁਕਾਨਾਂ ਨਾ ਅੱਜ ਬੰਦ ਕਰੋ? ਸ਼ਰਮ ਵਾਲੀ ਗੱਲ ਹੈ ਪੰਜਾਬ ਸਰਕਾਰ ਲਈ।
ਬੀਤੇ ਦਿਨੀ ਤੁਹਾਡੇ ਫਾਦਰ ਸਾਹਿਬ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਪੰਜ ਕਰੋੜ ਮੁਆਵਜ਼ੇ ਦੀ ਮੰਗ ਕੀਤੀ ਜਿਹੜੇ ਮ੍ਰਿਤਕ ਨੇ, ਕੀ ਕਹਿਣਾ ਚਾਹੁੰਦੇ ਹੋ?
ਜਿੱਦਾਂ ਕਿ ਸਾਰਿਆਂ ਨੂੰ ਪਤਾ, ਤੇਈ ਵਰਸ਼ੀਏ ਲੜਕਾ ਕੰਨਾ ਮਹਾਜਨ, ਉਹ ਆਪਣੀ ਮਾਂ ਦਾ ਕੱਲਾ ਕੱਲਾ ਸਹਾਰਾ ਸੀ।
ਅੱਜ ਉਹ ਇਹਨਾਂ ਦੀ ਨਲਾਇਕੀ ਕਰਕੇ ਇਸ ਦੁਨੀਆ 'ਚ ਤੇ ਰਿਹਾ ਨਹੀਂ। ਅਸੀਂ ਮੁਆਵਜ਼ੇ ਦੀ ਮੰਗ ਕਰਦੇ ਹਾਂ ਕਿ ਜਿਹੜਾ ਮੁਆਵਜ਼ਾ ਉਹਦੀ ਮਾਂ ਨੂੰ, ਉਹਦੇ ਪਰਿਵਾਰ ਨੂੰ, ਉਹਦੇ ਰਹਿਣ ਗੁਜ਼ਰ ਕਰਕੇ ਦਿੱਤਾ ਜਾਵੇ ਪੰਜ ਕਰੋੜ। ਜਦ ਕਿ ਇਹ ਸਰਕਾਰ ਸ਼ਰਾਬੀਆਂ ਦੇ ਹੱਤਿਆ ਹੋ ਜੇ, ਮਰਡਰ ਹੋ ਜੇ, ਸ਼ਰਾਬੀ ਜਿਹੜੇ ਨਜਾਇਜ਼ ਸ਼ਰਾਬ ਪੀ ਕੇ ਮਰ ਜਾਂਦੇ ਆ, ਉਹਨਾਂ ਨੂੰ ਪੈਸੇ ਦੇ ਸਕਦੀ ਹੈ, ਪਰ ਇੱਕ ਨਿਰਦੋਸ਼ ਜਿਹੜਾ ਪੂਰਾ ਹੋ ਗਿਆ, ਜਿਹਨੇ ਕਦੀ ਵਾਪਸ ਨਹੀਂ ਆਉਣਾ, ਉਹਦੇ ਵਾਸਤੇ ਇਹਨਾਂ ਦੀ ਜ਼ੁਬਾਨ ਤੇ ਇੱਕ ਅੱਖਰ ਨਹੀਂ ਹੈਗਾ, ਮੂੰਹ 'ਚ ਦਹੀਂ ਜੰਮਿਆ ਪਿਆ ਵਾ।
ਜੀ, ਬਟਾਲਾ ਸ਼ਹਿਰ ਇੱਕ ਵਾ, ਵੱਖ-ਵੱਖ ਧਰਮਾਂ ਦੇ ਲੋਕ ਇੱਥੇ ਰਹਿੰਦੇ ਨੇ, ਵੱਖ-ਵੱਖ ਸੁਸਾਇਟੀਆਂ, ਵੱਖ-ਵੱਖ ਕਿੱਤੇ, ਵਪਾਰ। ਪਰ ਜੋ ਅੱਜ ਦੇ ਮਾਹੌਲ ਆ, ਸਾਰਾ ਵਪਾਰੀ ਵਰਗ ਡਰਿਆ ਹੋਇਆ ਵਾ, ਸਾਰੇ ਲੋਕ ਡਰੇ ਹੋਏ ਨੇ, ਘਰਾਂ 'ਚ ਵੜ ਕੇ ਬੈਠੇ ਹੋਏ ਨੇ, ਸਹਿਮ ਦਾ ਮਾਹੌਲ ਆ। ਸਾਡਾ ਬਟਾਲਾ ਸ਼ਹਿਰ ਅੱਜ ਬੜੀ ਇੱਕ ਦੁਚਿੱਤੀ, ਇੱਕ ਬੜੀ ਵੱਡੀ ਕਹਿ ਲਈਏ ਥ੍ਰੈਟ ਇੱਕ ਦੇ ਵਿੱਚੋਂ ਗੁਜ਼ਰ ਰਿਹਾ ਵਾ। ਥੋੜ੍ਹੇ ਦਿਨ ਪਹਿਲਾਂ ਤਿਉਹਾਰ ਵਾਲੇ ਦਿਨ ਦੋ ਮੌਤਾਂ ਹੋ ਜਾਣੀਆਂ, ਛੇ ਬੰਦੇ ਜ਼ਖਮੀ ਹੋ ਜਾਣੇ, ਐਂਡ ਲਾਅ ਐਂਡ ਆਰਡਰ ਅੱਜ ਜਿਹੜਾ ਵਾ ਉਹ ਮੇਨਟੇਨ ਨਹੀਂ ਹੈਗਾ। ਇਹਦੀ ਰਿਸਪੌਂਸਿਬਿਲਿਟੀ ਪੁਲਿਸ ਨੂੰ ਲੈਣੀ ਚਾਹੀਦੀ ਆ ਕਿ ਸਾਡੇ ਕੋਲ ਗਲਤੀ ਹੋਈ ਆ, ਤਾਂ ਉਸ ਨੂੰ ਗਾਂਹ ਸੁਧਾਰਨ ਵਾਸਤੇ ਇਹਨਾਂ ਨੂੰ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਆ, ਜੋ ਨਹੀਂ ਕਰਦੇ ਪਏ। ਅਸੀਂ ਸਮੂਹ ਕਾਂਗਰਸ ਪਾਰਟੀ, ਸਮੂਹ ਮੈਂ ਬਤੌਰ member of bar association Batala, ਸਾਡੀ ਬਾਰ ਐਸੋਸੀਏਸ਼ਨ ਬਟਾਲਾ ਵੀ ਇਸ ਦੇ ਸਮਰਥਨ ਦੇ ਵਿੱਚ ਵਾ। ਸਾਡੇ ਬਟਾਲਾ ਕਚਹਿਰੀ ਦੇ ਵਿੱਚ ਵੀ ਹੜਤਾਲ ਕੀਤੀਆਂ ਹੋਈਆਂ ਨੇ ਇਸ ਸਬੰਧ ਵਿੱਚ। ਸਾਡੇ ਸਾਨੂੰ ਦੁੱਖ ਵਾ, ਇੱਕ ਨੌਜਵਾਨ ਮੁੰਡਾ ਜਿਸ ਦੇ ਪਿਤਾ ਜੀ ਪਹਿਲਾਂ ਛੇ ਮਹੀਨੇ ਪਹਿਲਾਂ ਜਿਹਨਾਂ ਦੀ ਡੈਥ ਹੋਈ ਸੀ, ਕੱਲਾ ਕੱਲਾ ਮਾਂ ਦਾ ਪੁੱਤ, ਉਹ ਬੇਵਜ੍ਹਾ, ਬੇਕਾਰਨ, ਕਿਸੇ ਕਾਰਨ ਨਹੀਂ ਉਹਦੀ ਮੌਤ ਹੋ ਜਾਣਾ, ਇਹ ਸ਼ਹਿਰ ਵਾਸਤੇ ਬੜੀ ਮੰਦਭਾਗੀ ਗੱਲ ਵਾ। ਸਾਰੇ ਸ਼ਹਿਰ ਦੇ ਵਸਨੀਕਾਂ ਦੇ ਲਈ ਬਹੁਤ ਸਾਰੇ ਸਾਰੇ ਸਫਰ ਕਰਦੇ ਪਏ ਨੇ। ਦੁੱਖ ਦੀ ਘੜੀ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਆ, ਲੇਕਿਨ ਇਸ ਵਾਸਤੇ ਪੁਲਿਸ ਨੂੰ ਇਹ ਜਿਹੜਾ ਵਾ ਆਪਣਾ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਨੇ, ਲੋਕਾਂ ਨੂੰ ਉਹਨਾਂ ਦੀ ਸੁਰੱਖਿਆ ਯਕੀਨੀ ਬਣਾਉਣੀ ਚਾਹੀਦੀ ਆ, ਜਿਹਦੇ ਵਿੱਚ ਅਜੇ ਤੱਕ ਇਹ ਅਸਫਲ ਆ। ਸੋ ਮੇਰੀ ਬੇਨਤੀ ਆ ਸਾਰੇ ਸਮੂਹ ਹਾਇਰ ਪੁਲਿਸ ਅਥਾਰਟੀਜ਼ ਨੂੰ ਕਿ ਬਟਾਲੇ ਵੱਲ ਵਿਸ਼ੇਸ਼ ਧਿਆਨ ਕਰਕੇ ਇੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾਵੇ।